ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਮੈਂ ਥੋੜ੍ਹੀ ਸਵੇਰੇ ਉੱਠੀ ਹਾਂ ਤੇ ਮੈਂ ਲੈਤੀ ਅੰਗੜਾਈ ਜੀ। ਅੰਗੜਾਈ ਲੈਂਦੇ ਲੈਂਦੇ ਮੈਨੂੰ ਯਾਦ ਆਇਆ ਕਿ ਮੈਂ ਤਾਂ ਜਾਣਾ ਸੀ ਰਸੋਈ 'ਚ। ਰਸੋਈ 'ਚ ਮੈਂ ਥੋੜ੍ਹੇ ਬਹੁਤੇ ਚੱਕੇ ਭਾਂਡੇ। ਭਾਂਡੇ ਚੱਕਦੇ ਚੱਕਦੇ ਫਿਰ ਮੈਨੂੰ ਯਾਦ ਆਇਆ ਕਿ ਇੱਕ ਚਮਟਾ ਰਹਿ ਗਿਆ ਸੀ, ਮੈਂ ਉਹ ਚੱਕ ਕੇ ਰੱਖਿਆ ਭਾਂਡਿਆਂ 'ਚ। ਫਿਰ ਮੈਨੂੰ ਯਾਦ ਆਇਆ ਕਿ ਮੈਂ ਅੰਦਰ ਮੇਰਾ ਕੰਮ ਸਾਰਾ ਪਿਆ ਸੀਗਾ। ਮੈਂ ਅੰਦਰ ਐਂਟਰੀ ਕੀਤੀ। ਐਂਟਰੀ ਕਰਨ ਤੋਂ ਬਾਅਦ ਮੈਂ ਥੋੜ੍ਹਾ ਕੰਬਲ ਕੋਸ਼ਿਸ਼ ਕੀਤੀ ਕਿ ਕੰਬਲ ਚੱਕਾਂ ਮੈਂ, ਕੰਬਲ ਬਹੁਤ ਭਾਰੀ ਸੀਗਾ। ਫਿਰ ਮੈਂ ਯਾਦ ਆਇਆ ਕਿ ਥੋੜ੍ਹਾ ਨੱਚਣਾ ਸੀ, ਡਾਂਸ ਕੀਤਾ। ਡਾਂਸ ਕਰਦੇ ਕਰਦੇ ਫਿਰ ਮੈਂ ਹੁਸਨ ਤੇਰਾ ਤੌਬਾ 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 ਤੌਬਾ, ਮੈਂ ਇਹ ਗਾਣਾ ਗਾਇਆ। ਇਹਦੇ ਵਿੱਚ ਤੋਰੀ ਮੂੰਹਾ ਵੀ ਸਾਡਾ ਨੱਚ ਰਿਹਾ ਸੀ ਅੱਗੇ ਅੱਗੇ। ਫਿਰ ਮੈਨੂੰ ਭੁੱਖ ਲੱਗੀ, ਮੈਂ ਕੇਲਾ ਖਾਧਾ। ਕੇਲਾ ਬਹੁਤ ਸਵਾਦ ਸੀ। ਕੇਲਾ ਖਾਣ ਤੋਂ ਬਾਅਦ ਮੈਂ ਥੋੜ੍ਹਾ ਸੇਬ ਚੱਕਿਆ। ਸੇਬ ਤਾਂ ਮੇਰੇ ਤੋਂ ਖਾਧਾ ਨਹੀਂ ਗਿਆ ਕਿਉਂਕਿ ਫਿਰ ਮੈਂ ਡਸਟਿੰਗ ਕੀਤੀ। ਯਾਦ ਆਇਆ ਮੈਨੂੰ ਡਸਟਿੰਗ ਕਰਨੀ ਹੈ। ਮੈਂ ਡਸਟਿੰਗ ਕਰਨ ਤੋਂ ਬਾਅਦ ਥੋੜ੍ਹਾ ਮੈਨੂੰ ਯਾਦ ਆਇਆ ਕਿ ਮੈਂ ਬਾਹਰ ਜਾਣਾ ਸੀਗਾ, ਮੈਂ ਅੱਜ ਬਾਹਰ 'ਚ ਨਹੀਂ ਖੜ੍ਹੀ ਸੀਗੀ। ਫਿਰ ਮੈਂ ਗਈ ਬਾਹਰ ਨੂੰ, ਤੋਰੀ ਮੂੰਹਾ ਮੇਰੇ ਕਨੀ ਝਾਕ ਰਿਹਾ ਸੀ ਵੀ ਇਹ ਕੀ ਕਰਦੀ ਫਿਰਦੀ ਆ। ਫਿਰ ਮੈਂ ਖੜ੍ਹੀ ਬਾਹਰ 'ਚ। ਬਾਹਰ 'ਚ ਖੜ੍ਹ ਕੇ ਫਿਰ ਮੈਂ ਇੱਧਰ ਉੱਧਰ ਜੀਭਾਂ ਜੂਭਾਂ ਕੱਢੀਆਂ। ਫਿਰ ਮੈਂ ਦੇਖਿਆ ਇੱਧਰ ਉੱਧਰ, ਇੱਧਰ ਉੱਧਰ, ਕੋਈ ਨਹੀਂ ਦਿਸਿਆ ਮੈਨੂੰ। ਫਿਰ ਮੈਂ ਆਪਦੇ ਗੇਟ ਦੇ ਨਾਲ ਲੱਗ ਕੇ ਰੁੱਸਿਆ ਵਾਂਗੂ ਖੜ੍ਹ ਗਈ। ਫਿਰ ਮੈਂ ਦੇਖਿਆ ਮਣਾ ਅੰਦਰ ਹੀ ਠੀਕ ਆ, ਅੰਦਰ ਮੇਰਾ ਕੰਮ ਪਿਆ। ਫਿਰ ਮੈਂ ਫੇਰ ਭੱਜੀ ਭੱਜੀ ਅੰਦਰ ਗਈ, ਮੈਨੂੰ ਠੰਡ ਲੱਗੀ ਤੇ ਠੰਡ ਲੱਗਣ ਤੋਂ ਬਾਅਦ ਮੈਂ ਜਲਦੀ ਜਲਦੀ ਗਈ, ਮੱਥੇ ਤੇ ਹੱਥ ਮਾਰਦੀ, ਫਿਰ ਮੈਂ ਕੰਬਲ 'ਚ ਘੁਸ ਗਈ ਫਰੈਂਡ। ਕੰਬਲ 'ਚ ਘੁਸਦਿਆਂ ਸਾਰ ਹੀ ਮੈਂ ਗਰਮ ਹੋ ਗਈ, ਮੈਂ ਥੋੜ੍ਹੀ ਨਿੱਘੀ ਨਿੱਘੀ ਹੋ ਗਈ। ਫਿਰ ਮੈਂ ਥੋੜ੍ਹਾ ਮੂੰਹ ਟੱਟ ਕੇ LCD ਦੇਖੀ ਆਪਦੀ, ਗਾਣਾ ਦੇਖਿਆ LCD ਵਿੱਚ ਚੱਲ ਰਿਹਾ ਸੀ। ਫਿਰ ਮੈਨੂੰ ਯਾਦ ਆਇਆ ਕਿ ਮੈਂ ਥੋੜ੍ਹਾ ਜੋਗਿੰਗ ਕਰਨੀ ਸੀਗੀ, ਆਵੇ ਭੱਜਾ ਦੌੜੀ ਕਰਨੀ ਸੀ। ਭੱਜਾ ਦੌੜੀ ਤੋਂ ਬਾਅਦ ਫਿਰ ਮੈਂ ਸਟੈਂਡ ਚੱਕਿਆ ਥੋੜ੍ਹਾ, ਇਹਦਾ ਕੋਈ ਕੰਮ ਨਹੀਂ ਸੀ, ਇਹ ਰੱਖਤਾ ਮੈਂ। ਫਿਰ ਮੈਂ ਜਾ ਕੇ ਜੋਗਿੰਗ ਫੋਗਿੰਗ ਕੀਤੀ ਥੋੜ੍ਹਾ। ਮੈਂ ਸੋਚਿਆ ਕਿ ਚਲੋ ਵਜ਼ਨ ਥੋੜ੍ਹਾ ਘੱਟ ਜੂਗਾ, ਕਿਉਂਕਿ ਮੈਂ ਕੇਲੇ ਸੇਬ ਬਹੁਤ ਜ਼ਿਆਦਾ ਖਾਂਦੀ ਹਾਂ ਤੇ ਮੇਰਾ ਸਾਹ ਚੜ੍ਹਨ ਲੱਗ ਗਿਆ ਸੀਗਾ। ਮੈਂ ਜੋਗਿੰਗ ਪੂਰੀ ਕੀਤੀ ਫਰੈਂਡ, ਜਿੰਨੀ ਕੁ ਮੇਰੇ ਤੋਂ ਹੋ ਸਕੀ। ਤੇ ਮੈਂ ਬਾਹਾਂ ਇੱਧਰ ਉੱਧਰ ਮਾਰਨ ਲੱਗੀ, ਲੱਤਾਂ ਬਾਹਾਂ ਮਾਰੀਆਂ। ਉਸ ਤੋਂ ਬਾਅਦ ਮੈਂ ਲੱਤਾਂ ਲੁੱਤਾਂ ਮਾਰ ਕੇ ਫਿਰ ਮੈਂ ਮੋਟਰਸਾਈਕਲ ਦੀ ਸਟਾਰਟਿੰਗ ਕੀਤੀ। ਮੈਂ ਕਿਹਾ ਚੱਲ ਸਿੱਖਦੇ ਹਾਂ ਮੋਟਰਸਾਈਕਲ ਨਾਲ। ਮੈਂ ਬਹੁਤ ਪੰਗੇ ਲੈਤੇ। ਮੈਂ ਸੋਚਿਆ ਕਿੱਥੇ ਚਾਬੀ ਲੱਗਦੀ ਆ, ਕਿਵੇਂ ਇਹ ਕਰੀਦਾ, ਕਿਵੇਂ ਨਹੀਂ। ਫਿਰ ਮੈਨੂੰ ਖਾਂਸੀ ਆਈ, ਮੈਂ ਖੰਘੀ ਥੋੜ੍ਹਾ ਜਿਹਾ। ਤੇ ਉਹ ਤੋਂ ਬਾਅਦ ਫਿਰ ਮੈਂ ਸੋਚੀ ਜਾਵਾਂ ਵੀ ਹਾਂ, ਬਹਿ ਕੇ ਸ਼ਾਇਦ ਮੈਨੂੰ ਨੌਲੇਜ ਆ ਜੇ। ਫਿਰ ਉਹ ਤੋਂ ਬਾਅਦ ਮੈਂ ਹੈਲਮਟ ਚੱਕਿਆ। ਮੈਂ ਕਿਹਾ ਚੱਲ ਵੀ ਸਿਰ ਤੇ ਸੱਟ ਫੇਟ ਨਾ ਵੱਜੇ, ਕਈ ਵਾਰੀ ਮੋਟਰਸਾਈਕਲ ਮੇਰੇ ਤੋਂ ਨਾ ਰੁਕਿਆ, ਹੈਲਮਟ ਪਾਉਣਾ ਬਹੁਤ ਜ਼ਰੂਰੀ ਆ। ਫਿਰ ਮੈਂ ਹੈਲਮਟ ਲੈ ਕੇ ਮੋਟਰਸਾਈਕਲ ਕੋਲ ਆਈ, ਮੋਟਰਸਾਈਕਲ ਮੈਂ ਪਿੱਛੋਂ ਧੱਕਾ ਮਾਰਿਆ ਫਰੈਂਡ। ਫਿਰ ਮੈਂ ਸੋਚਿਆ ਯਾਰ ਇਹ ਤਾਂ ਪਿੱਛੋਂ ਧੱਕਾ ਮਾਰਨਾ ਚੱਲੂਗਾ ਕਿ? ਫਿਰ ਮੈਂ ਸੋਚਿਆ ਨਹੀਂ, ਟਰੈਕਟਰ ਹੀ ਠੀਕ ਆ Kirna ਤੇਰੇ ਵਾਸਤੇ, ਤੂੰ ਟਰੈਕਟਰ ਚਲਾ ਸਕਦੀ ਹੈ, ਤੂੰ ਮੋਟਰਸਾਈਕਲ ਨਹੀਂ ਚਲਾ ਸਕਦੀ। ਫਿਰ ਮੈਂ ਟਰੈਕਟਰ ਚਲਾਇਆ ਥੋੜ੍ਹਾ। ਟਰੈਕਟਰ ਚਲਾਉਂਦੇ ਚਲਾਉਂਦੇ ਫਿਰ ਵੀ ਮੇਰਾ ਸਾਹ ਚੜ੍ਹ ਗਿਆ, ਫਿਰ ਮੈਂ ਲੇਟ ਗਈ ਟਰੈਕਟਰ ਤੇ। ਫਿਰ ਮੈਂ ਉੱਠੀ, ਫਿਰ ਮੈਂ ਜਾ ਕੇ ਸ਼ੀਸ਼ਾ ਦੇਖਿਆ। ਸ਼ੀਸ਼ਾ ਦੇਖਦਿਆਂ ਸਾਰ ਮੈਨੂੰ ਐਂ ਲੱਗਿਆ ਵੀ ਜਿਵੇਂ ਮੇਰਾ ਰੰਗ ਅੱਗੇ ਨਾਲੋਂ ਗੋਰਾ ਹੋ ਗਿਆ। ਮੈਂ ਧੁੱਪ 'ਚ ਗਈ, ਧੁੱਪ 'ਚ ਮੇਰਾ ਰੰਗ ਬਹੁਤ ਗੋਰਾ ਲੱਗਿਆ।
ਸ਼ੀਸ਼ਾ ਦੇਖਦੇ ਫਿਰ ਮੈਂ ਜੀਭ ਕੱਢੀ। ਫਿਰ ਮੈਂ ਫਰਿੱਜ ਖੋਲ੍ਹਿਆ, ਫਰਿੱਜ ਦੇ ਵਿੱਚ ਦੇਖਿਆ ਚਾਰ ਆਂਡੇ ਪਏ ਸੀ, ਆਂਡੇ ਮੈਂ ਦੋ ਚੱਕ ਲਏ ਸੀ। ਫਿਰ ਮੈਂ ਦੇਖਿਆ ਹੋਰ ਕੁਛ ਦੇਖਾਂ ਫਰਿੱਜ ਦੇ ਵਿੱਚ ਹੈਗਾ ਕੁਛ। ਫਿਰ ਮੈਂ ਟਮਾਟਰ ਦੇਖੇ, ਟਮਾਟਰਾਂ ਦੀ ਟੋਕਰੀ ਭਰੀ ਸੀ, ਉਹਨਾਂ ਵਿੱਚ ਮੈਂ ਇੱਕ ਚੱਕਿਆ, ਫਿਰ ਮੈਂ ਰੱਖਤਾ। ਫਿਰ ਸ਼ਾਇਦ ਮੇਰੇ ਯਾਦ ਆਇਆ ਕਿ ਮੈਨੂੰ ਵਿਆਹ ਦਾ ਕਾਰਡ ਆਇਆ ਸੀਗਾ, ਮੈਂ ਜਾਣਾ ਬਰਾਤ, ਮੈਨੂੰ ਵਿਆਹ ਦਾ ਕਾਰਡ ਆਇਆ। ਕਾਰਡ ਦੇ ਵਿੱਚ ਅੱਖਰ ਬਹੁਤ ਬਰੀਕ ਸੀ, ਫਿਰ ਮੈਂ ਉਹ ਪੜ੍ਹੇ, ਥੋੜ੍ਹੇ ਅੰਗਰੇਜ਼ੀ 'ਚ ਸੀ ਫਰੈਂਡ, ਅੱਖਾਂ ਧੁੰਦਲੀਆਂ ਸੀਗੀਆਂ, ਨਹੀਂ ਪੜ੍ਹਿਆ ਜਾਂਦਾ ਸੀ ਮੇਰੇ ਤੋਂ ਚੰਗੀ ਤਰ੍ਹਾਂ। ਫਿਰ ਵੀ ਮੈਂ ਕੋਸ਼ਿਸ਼ ਕੀਤੀ, ਕੋਸ਼ਿਸ਼ ਕਰਨ ਨਾਲ ਬਹੁਤ ਕੁਛ ਹੁੰਦਾ ਗਾ। ਫਿਰ ਮੈਂ ਪੰਜਾਬੀ 'ਚ ਥੋੜ੍ਹੇ ਬਹੁਤੇ ਅੱਖਰ ਪੜ੍ਹੇ, ਫਿਰ ਵੀ ਅੱਖਾਂ ਮੇਰੀਆਂ ਧੁੰਦਲੀਆਂ ਸੀ, ਮੈਂ ਮਲਣ ਲੱਗ ਗਈ ਅੱਖਾਂ ਨੂੰ। ਫਿਰ ਉਹ ਤੋਂ ਬਾਅਦ ਫਿਰ ਮੈਂ ਪੜ੍ਹਿਆ ਮਾੜਾ ਮੋਟਾ, ਫਿਰ ਮੈਂ ਉਹਦੇ ਵਿੱਚ ਹੀ ਪਾਤਾ। ਮੈਂ ਕਿਹਾ, Kirna, ਤੇਰੇ ਵੱਸ ਦਾ ਰੋਗ ਹੈ ਨਹੀਂ, ਕਾਰਡ ਨੂੰ ਕਾਰਡ ਦੀ ਥਾਂ 'ਤੇ ਰਹਿਣ ਦੇ। Kirna, ਤੂੰ ਕਾਹਦੇ ਵਾਸਤੇ ਪੰਗੇ ਕਰਦੀ ਆ? ਕਾਰਡ ਮੈਥੋਂ ਪੈ ਨਹੀਂ ਰਿਹਾ ਸੀ, ਬੜੀ ਮੁਸ਼ਕਲ ਨਾਲ ਮੈਂ ਕਾਰਡ ਵਿੱਚ ਪਾਇਆ ਉਹਦੇ ਲਿਫਾਫੇ ਦੇ। ਫਿਰ ਮੈਂ ਕਾਰਡ ਦਿੱਤਾ ਰੱਖ। ਫਿਰ ਮੈਨੂੰ ਯਾਦ ਆਇਆ ਮੈਂ ਇੰਸਟਾਗ੍ਰਾਮ 'ਤੇ ਰੀਲ ਬਣਾਉਣੀ ਸੀ, ਜਿਹਦੇ ਵਿੱਚ ਗਾਣਾ ਚੱਲ ਰਿਹਾ ਸੀ, ਹੁਸਨ ਤੇਰਾ ਤੌਬਾ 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 ਤੌਬਾ, ਹੋ ਲੈ ਲਿਆ ਕੁੜੀ ਨੇ ਦਿਲ ਮੇਰਾ, ਨਾਲੇ ਹਜੇ ਗੋਲ ਦਾ ਇਹ ਮੇਰਾ ਹੀ ਇਰਾਦਾ, ਹੁਸਨ ਤੇਰਾ ਤੌਬਾ ਤੌਬਾ। ਇੰਸਟਾਗ੍ਰਾਮ ਰੀਲ ਤੋਂ ਫਿਰ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਇੰਸਟਾਗ੍ਰਾਮ ਨੇ ਆਪਾਂ ਨੂੰ ਕੁਛ ਨਹੀਂ ਦੇਣਾ ਭਾਈ। ਕੰਬਲ ਕੁੰਬਲ ਚੱਕੋ। ਕੰਬਲ ਮੈਂ ਚੱਕਤੇ ਸੀਗੇ ਸਾਰੇ, ਬੈੱਡ ਕਰਤਾ ਆਪਾਂ ਓਕੇ, ਤੁਸੀਂ ਦੇਖ ਸਕਦੇ ਹੋ। ਫਿਰ ਮੈਂ ਥੋੜ੍ਹਾ ਨੱਚੀ, ਨੱਚ ਕੇ ਫਿਰ ਮੈਨੂੰ ਯਾਦ ਆਇਆ ਕਿ ਕੰਬਲ ਵੀ ਮੈਂ ਦਿਖਾਈ ਦੇਵਾਂ ਫਰੈਂਡਾਂ ਨੂੰ ਆਪਦਿਆਂ ਨੂੰ ਵੀ ਕਿੱਥੇ ਰੱਖਿਆ ਮੈਂ ਕੰਬਲ। ਫਿਰ ਚੱਲ ਰਹੇ ਸੀ ਚ ਗਾਣੇ ਵੀ, ਫਿਰ ਮੈਂ ਠੁਮਕੇ ਲਾਏ ਥੋੜ੍ਹੇ। ਗਾਣੇ ਮੈਨੂੰ ਵਧੀਆ ਲੱਗਦੇ ਆ ਨੱਚਣ 'ਚ, ਨੱਚਣਾ ਕੁੱਦਣਾ ਮੈਨੂੰ ਵਧੀਆ ਲੱਗਦਾ ਗਾ। ਫਿਰ ਮੈਂ ਠੁਮਕੇ ਲਾਏ, ਫਿਰ ਮੈਂ ਥੋੜ੍ਹਾ ਹੋਰ ਲਾਏ ਠੁਮਕੇ। ਫਿਰ ਮੈਂ ਗਈ ਸਿੱਧਾ ਰਸੋਈ 'ਚ। ਰਸੋਈ ਕੰਨੀ ਮੈਂ ਜਾ ਕੇ ਦੇਖਿਆ, ਫਿਰ ਮੈਂ ਸੋਚਿਆ ਵੀ ਥੋੜ੍ਹੀ ਡਸਟਿੰਗ ਕਰਦਾ ਰਸੋਈ ਦੀ ਵੀ। ਗੈਸ ਸਾਫ਼ ਕੀਤਾ, ਗੈਸ 'ਤੇ ਕੱਪੜਾ ਮਾਰਿਆ। ਗੈਸ 'ਤੇ ਕੱਪੜਾ ਮਾਰਨ ਤੋਂ ਬਾਅਦ ਫਿਰ ਮੈਂ ਹੋਰ ਚੰਗੀ ਤਰ੍ਹਾਂ ਕੱਪੜਾ ਮਾਰਿਆ, ਮੈਨੂੰ ਤਸੱਲੀ ਜਿਹੀ ਨਹੀਂ ਹੋਈ। ਫਰਸ਼ 'ਤੇ ਕੱਪੜਾ ਮਾਰਿਆ, ਫਿਰ ਮੈਂ ਸਟੈਂਡ ਚੱਕੇ। ਸਟੈਂਡ ਚੱਕਣ ਤੋਂ ਬਾਅਦ ਫਿਰ ਮੈਂ ਫਰਸ਼ ਫਿਰ ਚੰਗੀ ਤਰ੍ਹਾਂ ਝਾੜੀ ਅਤੇ ਝਾੜ ਕੇ ਫਿਰ ਮੈਂ ਝਾੜੂ ਚੱਕਣ ਆਈ। ਝਾੜੂ ਬੈਠਕ ਦੇ ਵਿੱਚ ਪਏ ਸੀ। ਮੈਂ ਕਿਹਾ ਚੱਲ ਤੋਰੀ ਤਾਂ ਰੋਜ਼ ਹੀ ਝਾੜੂ ਮਾਰਦਾ, ਅੱਜ ਮੈਂ ਮਾਰਦੀ ਹਾਂ। ਅਤੇ ਮੈਂ ਝਾੜੂ ਚੱਕਿਆ, ਝਾੜੂ ਮੈਂ ਥੋੜ੍ਹਾ ਮੋਢੇ 'ਤੇ ਰੱਖ ਲਿਆ। ਮੋਢੇ 'ਤੇ ਝਾੜੂ ਰੱਖ ਕੇ ਮੈਂ ਹੌਲੀ ਹੌਲੀ ਜਾਈ ਗਈ, ਜਾਈ ਗਈ, ਜਾਈ ਗਈ। ਫਿਰ ਮੈਂ ਰਸੋਈ 'ਚ ਵੜ ਗਈ। ਫਿਰ ਮੈਂ ਰਸੋਈ ਦੇ ਵਿੱਚ ਜਾ ਕੇ ਮੈਂ ਕਿਹਾ ਰਸੋਈ ਬਾਅਦ 'ਚ ਮੈਂ ਭਾਂਡੇ ਮਾਂਜੂੰਗੀ ਤਾਂ ਰਸੋਈ ਗਿੱਲੀ ਹੋ ਜੂਗੀ। ਰਸੋਈ 'ਚ ਮੈਂ ਝਾੜੂ ਮਾਰਿਆ, ਮੋਟਾ ਮੋਟਾ ਸਾਰਾ ਮੈਂ ਕੱਢ ਦਿੱਤਾ। ਟੋਕਰੀ ਸਬਜ਼ੀ ਵਾਲੀ ਖਿੱਚੀ, ਫਰਿੱਜ ਦੇ ਪਿਛਲੇ ਪਾਸੋਂ ਕੱਢਿਆ ਝਾੜੂ ਮੈਂ, ਅਤੇ ਫਿਰ ਮੈਂ ਟੋਕਰੀ ਉੱਥੇ ਹੀ ਲਾਤੀ। ਅਤੇ ਫਿਰ ਮੈਂ ਚੰਗੀ ਤਰ੍ਹਾਂ ਇੱਧਰੋਂ ਆਟੇ ਵਾਲੀ ਢੋਲੀ ਕੰਨੋਂ ਚੰਗੀ ਤਰ੍ਹਾਂ, ਹਾਂ, ਕੱਢਿਆ ਝਾੜੂ ਵਧੀਆ। ਮੈਂ ਕਿਹਾ ਸਫਾਈ ਬਹੁਤ ਜ਼ਰੂਰੀ ਆ। ਫਿਰ ਤੋਰੀ ਨੇ ਚੱਕ ਲਿਆ ਝਾੜੂ। ਤੋਰੀ ਨੂੰ ਮੈਂ ਕਿਹਾ ਵੀ ਤੂੰ ਹੀ ਕਰ ਸਕਦਾ ਇਹ ਕੰਮ, ਤੇਰੇ ਵੱਸ ਦਾ ਰੋਗ ਆ, ਮੇਰੇ ਵੱਸ ਦਾ ਰੋਗ ਹੈ ਹੀ ਨਹੀਂ ਗਾ। ਫਿਰ ਉਹਨੇ ਝਾੜੂ ਮਾਰਿਆ, ਸਟੈਂਡ ਚੱਕਿਆ, ਥੋੜ੍ਹਾ ਸਟੈਂਡ ਨਾਲ ਮਸਤੀ ਕੀਤੀ। ਫਿਰ ਮੈਂ ਕਿਹਾ ਇਹ ਕਾਹਦੇ ਵਾਸਤੇ ਚੱਕਿਆ? ਫਿਰ ਉਹਨੇ ਰੱਖਤਾ ਮੇਰੇ ਕਹਿਣੇ 'ਤੇ। ਮੁੜ ਕੇ ਉਹਨੇ ਠੁਮਕੇ ਲਾਏ।
ਠੁਮਕੇ ਲਾਉਣ ਤੋਂ ਬਾਅਦ ਫਿਰ ਉਹ ਝਾੜੂ ਮਾਰਨ ਲੱਗ ਗਿਆ। ਫਿਰ ਝਾੜੂ ਉਹਨੂੰ ਚੰਗੀ ਤਰ੍ਹਾਂ ਮਾਰਨਾ ਨਹੀਂ ਆਇਆ, ਉਹਨੇ ਥੋੜ੍ਹਾ ਸਟਾਈਲ ਕੀਤਾ। ਫਿਰ ਉਹਨੇ ਪੋਚੇ ਲਾਉਣੇ ਸ਼ੁਰੂ ਕਰਤੇ ਝਾੜੂ ਮਾਰ ਕੇ। ਪੋਚੇ ਉਹਨੇ ਦੱਬ ਦੱਬ ਕੇ ਜ਼ੋਰ ਜ਼ੋਰ ਦੀ ਲਾਏ। ਫਿਰ ਉਹਨੇ ਹੈਲੋ ਕਿਹਾ ਸਾਰਿਆਂ ਨੂੰ। ਫਿਰ ਉਹਨੇ ਜ਼ੋਰ ਲਾ ਤਾ ਪੂਰਾ, ਦਿਖਾ ਤਾ ਜ਼ੋਰ, ਚੱਲ ਬਈ, ਚੱਲ ਬਈ, ਚੱਲ ਬਈ, ਚੱਲ ਬਈ, ਚੱਲ ਬਈ, ਚੱਲ ਬਈ। ਇਹ ਹੈ ਜੀ ਮੇਰੇ ਮਾਤਾ ਦਾ ਕਮਰਾ, ਇੱਥੇ ਅਸੀਂ ਪੂਰੀ ਸਫਾਈ ਰੱਖਦੇ ਹਾਂ। ਫਿਰ ਉਹਨੇ ਥੋੜ੍ਹਾ ਹੱਸੀਆਂ ਖੇਡੀਆਂ ਕੀਤੀਆਂ। ਹੱਸੀਆਂ ਖੇਡੀਆਂ ਤੋਂ ਬਾਅਦ ਫਿਰ ਉਹ ਚੱਲ ਪਿਆ, ਫਿਰ ਆਪਦੇ ਕੰਮ ਕੰਨੀ ਉਹਨੇ ਧਿਆਨ ਦਿੱਤਾ। ਫਿਰ ਮੈਂ ਆ ਗਈ, ਮੈਂ ਇੱਥੇ ਮਸਤੀ ਮਾਰੀ, ਮੇਰੇ ਵਾਲ ਚਿੱਟੇ ਹੋ ਗਏ ਸੀ। ਮੈਂ ਥੋੜ੍ਹਾ ਦੇਖਿਆ ਵੀ ਇਹਨਾਂ ਨੂੰ ਕਾਲੇ ਕਰ ਲਈਏ, ਕਿਉਂਕਿ ਚਿੱਟੇ ਵਾਲ ਭੈੜੇ ਲੱਗਦੇ ਆ। ਤੇ ਫਿਰ ਮੈਂ ਥੋੜ੍ਹਾ ਵਿਖਾਇਆ ਵੀ ਤੋਰੀ ਸਾਡਾ ਲੱਗਿਆ ਪਿਆ ਫਿਰ ਪੋਚੇ ਲਾਉਣ ਚੰਗੀ ਤਰ੍ਹਾਂ। ਉਹਨੂੰ ਮੈਂ ਕਿਹਾ, ਮੈਂ ਕਿਹਾ, ਚੰਗੀ ਤਰ੍ਹਾਂ ਮਾਰ ਭਾਈ, ਚੰਗੀ ਤਰ੍ਹਾਂ, ਤੇ ਉਹਨੇ ਬਾਏ ਕੀਤਾ। ਫਿਰ ਮੈਂ ਜੀਭਾਂ ਕੱਢੀਆਂ, ਫਿਰ ਮੈਂ ਵਾਲ 'ਚ ਹੱਥ ਮਾਰਿਆ। ਫਿਰ ਵਾਲਾਂ 'ਚ ਹੱਥ ਮਾਰਨ ਤੋਂ ਬਾਅਦ ਫਿਰ ਮੈਂ ਸੋਚਿਆ ਕਿ ਚੱਲ ਥੋੜ੍ਹਾ ਗਾਣਾ ਗਾ ਲੈ। ਫਿਰ ਮੈਂ ਗਾਣਾ ਮਾੜਾ ਜਿਹਾ ਗਾਇਆ। ਫਿਰ ਮੈਨੂੰ ਤੋਰੀ ਨੇ ਫੜਾ ਤੇ ਪੋਚੇ। ਉਹ ਕਹਿੰਦਾ, ਹੁਣ ਤੂੰ ਮਸਤੀ ਮਾਰੀ ਆ, ਤੂੰ ਪੋਚੇ ਲਾ। ਉਹ ਨੱਚਣ ਲੱਗ ਗਿਆ। ਮੈਂ ਦੁਖੀ ਹੋਈ ਬੈਠੀ ਸੀ। ਮੈਂ ਕਿਹਾ, ਮੈਥੋਂ ਨਹੀਂ ਵੱਜਦਾ। ਮੈਂ ਫੇਰ ਦੁਖੀ ਹੋ ਕੇ ਮਾਰਿਆ ਥੋੜ੍ਹਾ ਜਿਹਾ ਪੋਚਾ, ਫਿਰ ਮੈਂ ਸਿੱਟਤਾ। ਫਿਰ ਉਹ ਮੈਨੂੰ ਕਹਿੰਦਾ, ਚੰਗੀ ਤਰ੍ਹਾਂ ਮਾਰ। ਮੈਂ ਕਿਹਾ, ਮੇਰੇ ਵੱਸ ਦਾ ਰੋਗ ਨਹੀਂ। ਫਿਰ ਉਹਨੇ ਫੇਰ ਝਾੜੂ ਮਾਰਿਆ ਪੋਚਾ। ਪੋਚਾ ਮਾਰ ਕੇ ਚੰਗੀ ਤਰ੍ਹਾਂ ਫਿਰ ਉਹਨੂੰ ਮੈਂ ਕਿਹਾ ਵੀ ਚੰਗੀ ਤਰ੍ਹਾਂ ਮਾਰ, ਚੰਗੀ ਤਰ੍ਹਾਂ ਮਾਰ, ਚੰਗੀ ਤਰ੍ਹਾਂ ਮਾਰ। ਫਿਰ ਉਹਨੇ ਚੰਗੀ ਤਰ੍ਹਾਂ ਮਾਰਿਆ ਪੋਚਾ। ਹੱਸੀਆਂ ਖੇਡੀਆਂ ਕੀਤੀਆਂ ਅਸੀਂ, ਮਸਤੀ ਕੀਤੀ ਮਾਂ ਪੁੱਤਾਂ ਨੇ ਬਹੁਤ ਜ਼ਿਆਦਾ। ਤੇ ਫਿਰ ਮੈਂ ਗੇਟ 'ਚ ਕੰਨੀ ਗਈ। ਮੈਂ ਕਿਹਾ ਕੀ ਕਰਨਾ, ਮੈਂ ਥੋੜ੍ਹਾ ਬਾਹਰ ਗੇਟ ਖੋਲ੍ਹਿਆ, ਮੈਂ ਥੋੜ੍ਹਾ ਦੇਖਿਆ, ਮੈਂ ਕਿਹਾ ਚੱਲ ਗੇਟ ਕੰਨੀ ਦੇਖਦੇ ਹਾਂ, ਕੋਈ ਭੈਣ ਭਾਈ ਮੱਥੇ ਲੱਗੂਗਾ, ਪਰ ਮੇਰੇ ਮੱਥੇ ਕੋਈ ਨਹੀਂ ਲੱਗਿਆ। ਮੈਂ ਇੱਧਰ ਉੱਧਰ ਝਾਕੀ, ਫਿਰ ਅਫਸੋਸ ਮੈਂ ਸੋਚਿਆ ਕਿ ਅੰਦਰ ਹੀ ਠੀਕ ਆ। ਫਿਰ ਮੈਂ ਅੰਦਰ ਨੂੰ ਗਈ। ਫਿਰ ਅੰਦਰ ਜਾ ਕੇ ਫਿਰ ਮੈਂ ਕੁੰਡਾ ਲਾ ਚੁੱਕੀ ਸੀ। ਕੁੰਡਾ ਲਾ ਲਿਆ ਗੇਟ ਨੂੰ। ਕੁੰਡਾ ਲਾ ਕੇ ਫਿਰ ਅਸੀਂ ਨਾਲੀ ਸਾਫ਼ ਕਰਨ ਗਏ। ਤੋਰੀ ਨੇ ਕਹੀ ਚੱਕੀ, ਕਹੀ ਚੱਕ ਕੇ ਉਹ ਨਾਲੀ ਸਾਫ਼ ਕਰਨ ਗਿਆ ਬਾਹਰੋਂ। ਬਾਹਰੋਂ ਸਾਡੇ ਹਜੇ ਨਾਲੀ ਬਣੀ ਨਹੀਂ ਹੈਗੀ ਚੰਗੀ ਤਰ੍ਹਾਂ। ਫਿਰ ਮੈਂ ਉਹਨੂੰ ਕਿਹਾ ਵੀ ਆਹ ਚੰਗੀ ਤਰ੍ਹਾਂ ਘਾਹ ਫੂਸ ਜਿਹਾ ਚੰਗੀ ਤਰ੍ਹਾਂ ਕਰ ਦੇ। ਉਹ ਵਿਚਾਰਾ ਕਰੀ ਗਿਆ ਤੇ ਸਾਡਾ ਪਾਣੀ ਲੰਘਦਾ ਹੋ ਗਿਆ। ਇੱਥੇ ਸਾਡੇ ਘਾਹ ਫੂਸ ਬਹੁਤ ਜ਼ਿਆਦਾ ਸੀ, ਗੰਦਗੀ ਜਿਹੀ ਵੀ ਬਹੁਤ ਜ਼ਿਆਦਾ ਆ, ਇਹ ਫਿਰ ਸਾਨੂੰ ਸਾਫ਼ ਕਰਨੀ ਪੈਂਦੀ ਹੈਗੀ। ਤੇ ਸਾਡਾ ਅੰਦਰ ਦਾ ਪਾਣੀ ਇੱਥੇ ਆਉਂਦਾ ਜੀ, ਸਾਡੇ ਹਜੇ ਨਾਲੀਆਂ ਬਣੀਆਂ ਨਹੀਂ ਹੈਗੀਆਂ। ਫਿਰ ਅਸੀਂ ਅੰਦਰ ਗਏ, ਅੰਦਰ ਕਹੀ ਚੱਕੀ ਉਹਨੇ, ਕਹੀ ਚੱਕ ਕੇ ਫਿਰ ਅੰਦਰ ਗਿਆ, ਫਿਰ ਉਹਨੇ ਪੈਰ ਪੂੰਝੇ, ਫਿਰ ਅੰਦਰ ਭੱਜ ਗਈ। ਫਿਰ ਮੈਂ ਵੀ ਪਿੱਛੇ ਪਿੱਛੇ ਭੱਜ ਲਈ ਉਹਦੇ। ਪਿੱਛੇ ਪਿੱਛੇ ਭੱਜ ਕੇ ਫਿਰ ਉਹਨੇ ਕਹੀ ਰੱਖਤੀ, ਕਹੀ ਫਿਰ ਉਹਨੇ, ਫਿਰ ਮੈਂ ਤੁਹਾਨੂੰ ਦਿਖਾਇਆ ਵੀ ਸਾਡੇ ਘਰ ਦੇ ਪੋਚੇ ਫੋਚੇ ਪੂਰੇ ਲਾ ਗਏ, ਪੂਰੇ ਘੈਂਟ ਬਣ ਗਿਆ ਮੇਰਾ ਘਰ। ਤੁਸੀਂ ਦੇਖ ਸਕਦੇ ਹੋ ਜੀ, ਮੈਂ ਲੰਬੀਆਂ ਬਾਹਾਂ ਕਰਕੇ ਦਿਖਾ ਰਹੀ ਹਾਂ, ਇਹ ਕੰਮ ਸਾਰਾ ਮੈਂ ਕੀਤਾ। ਇਹ ਦੇਖੋ ਮੇਰੀ ਮਾਤਾ ਦਾ ਕਮਰਾ, ਦੇਖੋ ਜੀ ਕਿੰਨਾ ਸੋਹਣਾ ਬਣਾਤਾ ਮੈਂ, ਪੂਰੇ ਪੋਚੇ ਲਾ ਕੇ, ਫਰਨੈਲ ਪਾ ਕੇ ਪੋਚੇ ਲਾਏ ਆ ਜੀ। ਹੁਣ ਮੈਂ ਤੁਹਾਨੂੰ ਲੈ ਕੇ ਚੱਲੀ ਹਾਂ ਰਸੋਈ ਘਰ 'ਚ। ਮੇਰੇ ਰਸੋਈ ਘਰ 'ਚ ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਹੈ ਜੀ। ਭਾਂਡੇ ਮੈਂ ਸਾਰੇ ਮਾਂਜਤੇ ਸੀਗੇ ਤੇ ਚਿਣਤੇ ਸੀ ਅੱਡੋ ਅੱਡੀ ਸਾਰੇ ਭਾਂਡੇ, ਕਿਉਂਕਿ ਇਹ ਸਾਰਾ ਕੰਮ ਮੈਂ ਕੀਤਾ ਜੀ। ਮੈਂ ਨਹੀਂ ਕੀਤਾ, ਪਰ ਅਸੀਂ ਰਲ ਮਿਲ ਕੇ ਕੀਤਾ। ਫਿਰ ਮੈਨੂੰ ਯਾਦ ਆਇਆ ਕਿ ਮੈਂ ਮਨੀ ਪਲਾਂਟ ਨੂੰ ਪਾਣੀ ਪਾਉਣਾ। ਟੈਂਕੀ ਸਾਡੀ ਭਰ ਗਈ ਸੀ, ਉੱਥੋਂ ਪਾਣੀ ਆ ਰਿਹਾ ਸੀ ਤਾਜ਼ਾ। ਫਿਰ ਮੈਂ ਮਨੀ ਪਲਾਂਟ ਕੋਲੇ ਗਈ, ਆਪਦੇ ਮਨੀ ਪਲਾਂਟ ਨੂੰ ਮੈਂ ਦਿੱਤਾ ਪਾਣੀ।
ਪਾਣੀ ਦੇ ਕੇ ਫਿਰ ਮੈਂ ਉੱਤੇ ਛਿੜਕਿਆ ਉਹਦੇ ਪਾਣੀ। ਫਿਰ ਮੈਂ ਉਹਨੂੰ, ਹਾਂ, ਪਾਣੀ ਛਿੜਕਤਾ, ਫਿਰ ਮੈਂ ਮੱਥਾ ਟੇਕਿਆ ਉਹਨੂੰ। ਮੈਂ ਕਿਹਾ, ਮੇਰੇ ਘਰੇ ਮਣੀ ਆਉਂਦੀ ਰਵੇ ਤੇ ਮੈਂ ਤੈਨੂੰ ਆਈਂ ਪਾਣੀ ਪਿਆਉਂਦੀ ਰਹੂੰਗੀ। ਮੈਂ ਸੀਸ ਝੁਕਾ ਕੇ, ਸਿਰ ਝੁਕਾ ਕੇ ਉਹਨੂੰ ਮੱਥਾ ਟੇਕਿਆ। ਫਿਰ ਮੈਂ ਕਿਹਾ, ਆ ਜਾਓ ਜੀ। ਫਿਰ ਮੈਂ ਡੱਬਾ ਰੱਖਤਾ ਮਸ਼ੀਨ ਤੇ, ਤੇ ਮਸ਼ੀਨ ਤੇ ਡੱਬਾ ਰੱਖ